ਦੁਨੀਆ ਤੇ ਲਾਲਾ ਲਾਲੀ ਹੋਈ ਪਈ। ਕੋਈ ਕਹਿੰਦਾ 83 ਕਰੋੜ ਇੱਕ ਗਾਇਕ ਨੇ ਲਿਆ, ਕੋਈ ਕਹਿੰਦਾ 65 ਕਰੋੜ ਲਿਆ, ਕੋਈ ਕਹਿੰਦਾ 70 ਕਰੋੜ ਲਿਆ, ਪਰ ਤੁਹਾਡਾ ਰਿਕਾਰਡ ਹੈ ਪੰਜਾਬੀਓ, ਤੁਹਾਡਾ ਰਿਕਾਰਡ ਰਹਿੰਦੀ ਦੁਨੀਆ ਤੱਕ ਕੋਈ ਮਾਈ ਦਾ ਲਾਲ ਨਹੀਂ ਤੋੜੇਗਾ। ਜਿਹੋ ਜਿਹਾ ਵਿਆਹ ਸਰਦਾਰ ਸ਼ਾਮ ਸਿੰਘ ਅਟਾਰੀ ਨੇ ਆਪਣੀ ਪੁੱਤਰੀ ਬੀਬੀ ਨਾਨਕੀ, ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਨੇ ਆਪਣੇ ਪੋਤਰੇ ਕੰਵਰ ਨੌ ਨਿਹਾਲ ਸਿੰਘ ਦਾ ਵਿਆਹ ਕੀਤਾ, ਅਜੇ ਕੋਈ ਮਾਈ ਦਾ ਲਾਲ ਨਹੀਂ ਜੰਮਿਆ ਜਿਹੜਾ ਸ਼ੇਰੇ ਪੰਜਾਬ ਦੇ ਪੋਤਰੇ ਵਰਗਾ ਕੋਈ ਵਿਆਹ ਕਰਕੇ ਦਿਖਾਵੇ। ਅਜੇ ਨਹੀਂ ਕੋਈ ਜੰਮਿਆ, ਗਾਂਹ ਦਾ ਪਤਾ ਨਹੀਂ। ਤੁਸੀਂ ਕਹੋਗੇ ਪ੍ਰੂਫ। 60 ਦੇਸ਼ਾਂ ਤੋਂ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਨੇ ਮੁਲਕ ਸੱਦਿਆ ਸੀ, 60 ਦੇਸ਼ਾਂ ਤੋਂ 10 ਲੱਖ ਦੇ ਲਗਭਗ ਬਰਾਤੀ ਸਨ, 10 ਲੱਖ। ਇੱਕ ਬੰਨੇ ਬਰਾਤ ਉਹ ਸ਼ਾਮ ਸਿੰਘ ਅਟਾਰੀ ਦੇ ਘਰ ਪਹੁੰਚੀ ਤੇ ਦੂਜੇ ਬੰਨੇ ਅਜੇ ਬਰਾਤ ਗੁਰੂ ਰਾਮਦਾਸ ਦੇ ਚਰਨਾਂ ਦੇ ਵਿੱਚ ਨਮਸਕਾਰ ਕਰ ਰਹੀ ਸੀ। ਏਡਾ ਵੱਡਾ ਕਾਫਲਾ ਸੀ, ਏਡਾ ਵੱਡਾ। ਤੇ ਸਰਦਾਰ ਸ਼ਾਮ ਸਿੰਘ ਅਟਾਰੀ ਨੇ ਪਹਿਲੋਂ ਜਦੋਂ ਮੇਲ ਵਾਲਾ ਦਿਨ, ਉਹ ਦਿਨ ਸ਼ੇਰੇ ਪੰਜਾਬ ਨੇ ਹਰ ਇੱਕ ਰਾਜੇ ਮਹਾਰਾਜੇ ਵਾਸਤੇ ਵੱਖਰੇ ਵੱਖਰੇ ਤੰਬੂ, ਉਹਨੂੰ 10-10 ਕੱਪੜੇ, ਉਹਨਾਂ ਦੀ ਪ੍ਰਾਹੁਣਚਾਰੀ ਕਰਨ ਵਾਸਤੇ ਇੱਕ ਤੇ ਦੋ ਦੋ ਨੌਕਰ। ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਨੇ ਆਖਿਆ, ਦੁਨੀਆ ਦਾ ਕੋਈ ਇਹੋ ਜਿਹਾ ਖਾਣਾ ਨਾ ਹੋਵੇ ਜਿਹੜੇ ਇਹ ਆਪਣੇ ਦੇਸ਼ ਵਿੱਚ ਜਾ ਕੇ ਕਹਿਣ ਵੀ ਅਸੀਂ ਸ਼ੇਰੇ ਪੰਜਾਬ ਦੇ ਪੋਤਰੇ ਦੇ ਵਿਆਹ ਤੇ ਆਹ ਵੈਰਾਈਟੀ ਨਹੀਂ ਖਾਧੀ। ਇਹਨਾਂ ਦੀਆਂ ਨਾਸਾਂ ਬੰਦ ਕਰਕੇ ਰੱਖ ਲਈਆਂ। ਫਿਰ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦੇ ਪੋਤਰੇ ਤੇ ਲੱਗਾ ਮੱਥੇ ਤੇ ਸ਼ੇਹਰਾ ਬੱਝਣ। ਅੱਜ ਦਾ ਨਹੀਂ, ਉਦੋਂ ਦੇ ਰਿਕਾਰਡ ਮੁਤਾਬਕ ਜੇ ਤੁਸੀਂ ਅੱਜ ਵੀ ਉਹ ਸ਼ੇਹਰਾ ਵੇਖਣਾ ਹੋਵੇ, ਸ਼੍ਰੋਮਣੀ ਕਮੇਟੀ ਦੇ ਕੋਲ ਅੱਜ ਵੀ ਤੋਸ਼ੇ ਖਾਨੇ ਦੇ ਵਿੱਚ ਸਾਂਭਿਆ ਪਿਆ। ਅੱਜ ਵੀ ਜਦੋਂ 12 ਰੁਪਏ, ਮਾਫ ਕਰਨਾ, 6.5 ਰੁਪਏ ਤੋਲਾ ਸੋਨਾ ਸੀ, ਉਦੋਂ ਹੀ ਉਹ ਜਿਹੜਾ ਸ਼ੇਹਰਾ ਬਣਾ ਕੇ ਲਿਆਂਦਾ ਗਿਆ, ਉਹ ਸ਼ੇਹਰੇ ਦੀ ਕੀਮਤ ਉਹਨਾਂ ਸਮਿਆਂ ਦੇ ਵਿੱਚ 3 ਲੱਖ ਰੁਪਈਆ ਸੀ, 3 ਲੱਖ। ਅੱਜ ਵੀ ਸ਼੍ਰੋਮਣੀ ਕਮੇਟੀ ਦੇ ਤੋਸ਼ੇ ਖਾਨੇ ਵਿੱਚ ਪਿਆ ਅੱਜ। ਉਧਰੋਂ ਸ਼ਾਮ ਸਿੰਘ ਅਟਾਰੀ ਨੇ ਅਖੀਰ ਕਰ ਦਿੱਤੀ। ਉਹਨੇ ਆਖਿਆ, ਹਰ ਬਰਾਤੀ ਨੂੰ ਸੋਨੇ ਚਾਂਦੀ ਦੇ ਭਾਂਡਿਆਂ ਵਿੱਚ ਖਾਣਾ ਪਰੋਸ ਕੇ ਦੇਣਾ, ਸੋਨੇ ਤੇ ਚਾਂਦੀ ਦੇ ਭਾਂਡਿਆਂ ਵਿੱਚ। ਅਜੇ ਦੁਨੀਆ ਜਿੰਨੀ ਮਰਜ਼ੀ ਲਾਲਾ ਲਾਲਾ ਕਰੀ ਜਾਵੇ, ਭਾਵੇਂ 20 ਅੰਬਾਨੀ ਉੱਗ ਪੈਣ, 20 ਅੰਬਾਨੀ ਭਾਵੇਂ ਖਰਚ ਕਰ ਲੈਣ, ਲੇਕਿਨ ਸ਼ੇਰੇ ਪੰਜਾਬ ਤੇ ਸਰਦਾਰ ਸ਼ਾਮ ਸਿੰਘ ਅਟਾਰੀ ਵਰਗਾ ਵਿਆਹ ਦੁਨੀਆ ਤੇ ਕੋਈ ਨਹੀਂ ਕਰੇਗਾ। ਇਹ ਅਜੇ ਸਾਡਾ ਰਿਕਾਰਡ ਹੈ, ਇਹ ਟੁੱਟਣ।